موقع ٹھیک ہے آبادی

ਕਿਉਂਕਿ ਤੁਸੀਂ ਜ਼ਿਕਰ ਕਰ ਰਹੇ ਹੋ ਸਰ ਵਿਸਾਖੀ ਦਾ ਕਿ ਕੋਈ ਅ ਜੁਆਇਨ ਅਲਰਟ ਵੀ ਹੈਗਾ ਵਿਸਾਖੀ ਨੂੰ ਲੈ ਕੇ ਪੰਜਾਬ ਭਰ ਦੇ ਵਿੱਚ ਜੋ ਇਨਾ ਪੰਜਾਬ ਨੂੰ ਜੋ ਇਨੀ ਵੱਡੀ ਮੁਹੀਮ ਚੜੀ ਗਈ ਆ ਦੇਖੋ ਜੀ ਅਸੀਂ ਅ ਅਲਰਟਸ ਆਰ ਆਲਸੋ देयर ਕਿਉਂਕਿ ਕਾਫੀ ਜੜਾ ਹੈਗਾ ਇਹ ਜਿਹੜਾ ਸਾਡਾ ਇੰਟਰਨੈਸ਼ਨਲ ਬਾਰਡਰ ਹੈ ਜਿਹੜਾ ਪਾਕਿਸਤਾਨ ਕਾਫੀ ਸਰਗਰਮ ਹੈ ਸੋ ਪਾਕਿਸਤਾਨ ਵੱਲੋਂ ਪਾਕਿਸਤਾਨ ਦੀ ਆਈਐਸਆਈ ਵੱਲੋਂ ਭਾਰਤ ਦੇ ਵਿੱਚ ਡਿਸਟਰਬੈਂਸਸ ਕਰਨ ਦੀ ਪੂਰੀ ਕੋਸ਼ਿਸ਼ ਹੈਗੀ ਸੋ ਪੰਜਾਬ ਪੁਲਿਸ ਉਹਦੇ ਲਈ ਗੇਅਰਡ ਅਪ ਹੈਗੀ ਕਿ ਜਿਹੜੇ ਪੰਜਾਬ ਨੂੰ ਸੁਰੱਖਿਅਤ ਤੇ ਮਹਿਫੂਜ਼ ਅਸੀਂ ਰੱਖਾਂਗੇ ਤੇ ਉਸ ਲਈ ਸਾਡੀ ਜਿਹੜੀ ਇਹ ਜਿਹੜੀ ਨਾਈਟ ਡੋਮੀਨੇਸ਼ਨ ਇਸ పార్ਟ ਆਫ ਥਟ ਆਨ ਗoing ਐਕਸਰਸਾਈਜ਼ ਹੈਪੀ ਫਸੀਆਂ ਹੋਵੇ ਚਾਹੇ ਸ਼ਹਿਜ਼ਾਦ ਪੱਟੀ ਹੋਵੇ ਚਾਹੇ ਜਿਹੜੇ ਬੰਬੇ ਦੇ ਇੰਨੇ ਵੱਡੇ ਘਟਨਾਵਾਂ ਨੂੰ ਅੰਜਾਮ ਦੇਣ ਵਾਲੇ ਗੈਂਗਸਟਰ ਹੋਣ ਇਹਨਾਂ ਸਾਰਿਆਂ ਦਾ ਨੈਕਸਸ ਅੱਜ ਪੰਜਾਬ ਪੁਲਿਸ ਨੇ ਦੱਸਿਆ ਕਿ ਇਹ ਇਕੱਠੇ ਹੋ ਰਹੇ ਨੇ ਜਿਹੜਾ ਬੜਾ 70 ਲੱਖ ਪੰਜਾਬ ਲਈ ਖ਼ਤਰਾ ਹੋ ਸਕਦਾ ਤੇ ਪੰਜਾਬ ਪੁਲਿਸ ਕਿਵੇਂ ਟੈਕਲ ਕਰੇਗੀ ਦੇਖੋ ਜੀ ਇਹ ਜਿਹੜੇ ਇਸ ਤਰ੍ਹਾਂ ਦੇ 엘ਮੈਂਟਸ ਹੈਗੇ ਪੰਜਾਬ ਪੁਲਿਸ ਇਸ ਫੁਲੀ ਕੈਪੇਬਲ ਆਫ ਡੀਲਿੰਗ ਵਿਦ them ਵੀ ਹੈਵ ਡੈਲਟ ਵਿਦ them ਇਨ ਦਾ ਪਾਸਟ ਸਾਡੀ ਜਿਹੜੀ ਇੰਟੈਲੀਜੈਂਸ ਕਲੈਕਸ਼ਨ ਮਸ਼ੀਨਰੀ ਹੈਗੀ ਉਹ ਐਕਟਿਵ ਹੈਗੀ ਸਾਡਾ ਸਾਰੀ ਏਜੰਸੀਜ਼ ਨਾਲ ਸਾਡਾ ਚੰਗਾ ਤਾਲਮੇਲ ਹੈ ਐਡਜੋਇਨਿੰਗ ਸਟੇਟਸ ਨਾਲ ਸਾਡਾ ਤਾਲਮੇਲ ਹੈਗਾ ਬੀਐਸਐਫ ਦੇ ਨਾਲ ਤੋਂ ਅਸੀਂ ਸਾਰੇ ਇਕੱਠੇ ਹੋ ਕੇ ਜਿਹੜੇ ਨੈਸ਼ਨਲ ਸਿਕਿਉਰਟੀ ਨੂੰ ਅਸੀਂ ਇਸ ਨੂੰ ਇੱਕ ਇੱਕ ਬਹੁਤ ਸਿਨਰਜਾਈਜ਼ਡ ਤਰੀਕੇ ਨਾਲ ਇਸ ਨੂੰ ਹੈਂਡਲ ਕਰ ਰਹੇ ਹਾਂ ਦੇਖੋ ਬੋਖਲਾਹਟ ਹੁੰਦੀ ਹੈ ਜੀ ਜਦੋਂ ਉਹਨਾਂ ਦੀ ਇਨਕਮ ਘਟੀ ਹੈ ਕਿਉਂਕਿ ਸਾਡੇ ਕੋਲ ਬੜੀ ਬੜੀ ਕਨਫਰਮਡ ਰਿਪੋਰਟਸ ਹੈ ਕਿ ਆ ਕਿ ਜਿਹੜੀ ਸਟਰੀਟ ਪ੍ਰਾਈਸ ਹੈ ਡਰੱਗਸ ਦੀ ਉਹ ਵਧੀ ਹੈ ਡਰੱਗਸ ਦੀ ਅਵੇਲੇਬਿਲਟੀ ਘਟੀ ਹੈ ਕਿ ਜਿਹੜੇ ਜਿਹੜੇ ਸਾਡੇ ਕੂਰੀਅਰਸ ਡਰੱਗਸ ਜਿਹੜੇ ਕਨਸਾਈਮੈਂਟਸ ਚੱਕਦੇ ਆ ਉਹ ਉਹ ਹੁਣ हिचकਦੇ ਇਨਫੈਕਟ ਜਿਹੜੇ ਡਰੋਨ ਕਨਸਾਈਮੈਂਟਸ ਵੀ देयर इज ਅ ਸ਼ਿਫਟ ਟਵਰਡਸ ਸਮਾਲਰ ਡਰੋਨਸ ਸੋ 올 ਦਿਸ ਜਿਹੜਾ ਇੱਕ ਇਕਨੋਮਿਕ ਮਾਡਲ ਹੈ ਵਿਚ ਇਸ ਥਰਾਈਵਿੰਗ ਔਨ ਦਾ ਡਰੱਗਸ ਟ੍ਰੇਡ ਉਸ ਨੂੰ ਇੱਕ ਵੱਡਾ ਸੈਟਬੈਕ ਪਹੁੰਚਿਆ ਆ ਆਫ ਕਰਸ ਇਹ ਸਾਡੇ ਲਈ ਵੀ ਚੈਲੰਜ ਹੈ ਕਿ ਇਸ ਨੂੰ ਅੱਗੇ ਜਾਰੀ so that ਜਿਹੜੇ ਇਸ ਤੋਂ ਇਕਨੋਮਿਕ ਪ੍ਰੋਫਿਟ ਹੈ ਤਾਂ ਹੀ ਸਾਡਾ ਬਹੁਤ ਜ਼ਿਆਦਾ ਜੋਰ ਜਿਹੜੇ ਹਵਾਲਾ ਨੈਟਵਰਕਸ ਨੂੰ ਬਸਟ ਕਰਨ ਤੇ ਹੈਗਾ ਜਿਸ ਤਰ੍ਹਾਂ ਸਰ ਤੁਸੀਂ ਦੱਸਿਆ ਕਿ ਡਰਗ ਟਰੈਫਿਕਿੰਗ ਨੂੰ ਰੋਕਣ ਲਈ ਜਾਂ ਜੋ ਤੁਹਾਡੀ ਐਂਟੀ ਡਰਗ ਡਰਾਈਵ ਚੱਲ ਰਹੀ ਹੈ ਉਹ ਲੈ ਕੇ ਇਹ ਬਹੁਤ ਸਾਰੇ ਇਸ ਤਰ੍ਹਾਂ ਦੇ ਇਨਸੀਡੈਂਟ ਦਿਖ ਰਹੇ ਨੇ ਚਾਹੇ ਉਹ ਗ੍ਰੇਨਡਡ ਅਟੈਕਸ ਹੋਣ ਜਾਂ ਲੌਂਡਰਿੰਗ ਸਿੱਧੀ ਨਾਲ ਬਹੁਤ ਸਾਰੇ ਜੋ ਵੀ ਇਸ਼ੂਸ ਹੋਈ ਨੇ ਇਹਨੂੰ ਲੈ ਕੇ ਪੰਜਾਬ ਦੀ ਪਬਲਿਕ ਦੇ ਵਿੱਚ ਜੋ ਇੱਕ ਥ੍ਰੈਟ ਪਰਸਪੈਕਸ਼ਨ ਬਣੀ ਉਹਨੂੰ ਬਤੌਰ ਡੀਜੀਪੀ ਅੱਜ ਤੁਸੀਂ ਕੀ ਕਹਿਣਾ ਚਾਹੋਗੇ ਜਿਸ ਤਰ੍ਹਾਂ ਤੁਸੀਂ ਚੈਕਿੰਗ ਵੀ ਕਰ ਰਹੇ ਹੋ ਔਰ ਜੋ ਮਾਹੌਲ ਬਣਿਆ ਹੋਇਆ ਹੈ ਤੁਸੀਂ ਅੱਜ ਪੰਜਾਬ ਦੀ ਪਬਲਿਕ ਨੂੰ ਵੀ ਐਡਰੈਸ ਕਰਨਾ ਚਾਹੋ ਮੈਂ ਪਬਲਿਕ ਨੂੰ ਕਹਾਂਗਾ ਜੀ ਯੂ ਸ਼ੁੱਡ 3 ਸਿਕਿਓਰ ਐਂਡ ਸੇਫ ਤੇ ਇਕੱਠੇ ਹੋ ਕੇ ਪਬਲਿਕ ਤੇ ਪੁਲਿਸ ਅਸੀਂ ਪੰਜਾਬ ਨੂੰ ਐਬਸੋਲੂਟਲੀ ਸੇਫ ਰੱਖਾਂਗੇ ਜੀ ਜਲੰਧਰ ਬਾਰੇ ਜਿਹੜਾ ਬਹੁਤ ਸਾਰੀ ਫੰਡਿੰਗ ਹੋ ਰਹੀ ਹੈ ਅਟੈਕ ਹੋਇਆ ਉਸ ਨੂੰ ਲੇਟ ਅਲਰਟ ਹੈ ਜਾਂ ਕੁਝ ਹੈ ਤੁਹਾਨੂੰ ਲੱਗਦਾ ਇਹੜੀ ਫਿਸ਼ਿੰਗ ਹੈ ਉਸ ਕਰਕੇ ਨਹੀਂ ਦੇਖੋ ਜੀ ਇੱਕ ਓਵਰਆਲ ਅਸੀਂ ਜਲੰਧਰ ਦੇ ਲੋਕਾਂ ਨੂੰ ਮੈਂ ਇਹ ਮੈਸੇਜ ਦੇਣਾ ਚਾਹਾਂਗਾ ਕਿ ਯੂ ਆਰ ਸਿਕਿਓਰ ਪੰਜਾਬ ਪੁਲਿਸ ਤੁਹਾਡੇ ਨਾਲ ਹੈ ਸੋ ਇਸ ਲਈ ਵੀ ਅਸੀਂ ਚਾਹੁੰਦੇ ਹਾਂ ਕਿ ਸਾਡੀ ਇੱਕ ਵਿਜ਼ੀਬਲ ਪ੍ਰੈਜ਼ੈਂਸ ਸਾਡੀ ਸਰਕਾਰ ਤੇ ਹੋਣੀ ਚਾਹੀਦੀ ਬਟ ਅਦਰਵਾਇਜ਼ ਅਸੀਂ ਜਿਹੜੀ ਸਾਡੀ ਇਨਵੈਸਟੀਗੇਸ਼ਨ ਹੈਗੀ ਉਹ ਇੱਕ ਐਡਵਾਂਸ ਸਟੇਜ ਤੇ ਅਸੀਂ ਸਾਰਿਆਂ ਸਾਰੀ ਏਜੰਸੀਜ਼ ਦੇ ਨਾਲ ਤਾਲਮੇਲ ਬਣਾ ਕੇ ਤੇ ਅਸੀਂ ਇੱਕ ਸੈਂਟੀਫਿਕ ਤਰੀਕੇ ਨਾਲ ਅਸੀਂ ਇਹਦੀ ਇਨਵੈਸਟੀਗੇਸ਼ਨ ਛੇਤੀ ਅਸੀਂ ਜਿਹੜੀ ਹੈਗੀ ਉਸ ਨੂੰ ਮੁਕੰਮਲ ਕਰਨਾ ਸਰ ਬੰਦਾ ਕੋ ਆਰਗੇਨਾਈਜ਼ ਕ੍ਰਾਈਮ ਨੂੰ ਲੈ ਕੇ ਬੜੀ ਗੱਲ ਹੁੰਦੀ ਪੰਜਾਬ ਵਿੱਚ ਕਿ ਆਰਗੇਨਾਈਜ਼ ਕ੍ਰਾਈਮ ਹੋ ਗਿਆ ਹੈ ਔਰ ਜਿਵੇਂ ਕਿ ਆ ਪਰ ਇਹਨੇ ਪੁੱਛਿਆ ਵੀ ਹੈਪੀ ਬਸ਼ਿਆ ਹੋਵੇ ਵੀ ਸ਼ਾਨ ਅੱਕਰ ਹੋਣ ਦੇ ਬਿੰਗ ਅਥਰ ਸ਼ਹਿਜ਼ਾਦਪੱਟੀ ਕਿਵੇਂ ਕਿਵੇਂ ਇਸ ਨੂੰ ਬੱਸ ਚੜਨਾ ਹੈ ਦੇਖੋ ਜੀ ਦੇਖੋ ਜੀ ਕਾਫੀ ਅਸੀਂ ਆਰਗੇਨਾਈਜ਼ ਕ੍ਰਾਈਮ ਤੇ ਸਾਡੇ ਕਾਫੀ ਸਾਡਾ ਸਕਸੈਸ ਰਿਹਾ ਹੈ ਅਸੀਂ ਜਿਹੜੇ ਜਿਹੜੇ ਇਹਨਾਂ ਦੇ ਮੈਪਿੰਗ ਕਰਕੇ ਜਿਹੜੇ ਡਿਫਰੈਂਟ ਨੈਟਵਰਕਸ ਨੇ ਉਹਨਾਂ ਨੂੰ ਮੈਪ ਕੀਤਾ ਹੈ ਜਿਹੜੇ ਇਹਨਾਂ ਦੇ ਬਾਹਰ ਬੈਠੇ ਨੋਡਸ ਹੈਗੇ ਉਹਨਾਂ ਨੂੰ ਆਇਡੈਂਟੀਫਾਈ ਕੀਤਾ ਹੈ ਤੇ ਉਹਨਾਂ ਦੇ ਜਿਹੜੇ ਇੱਥੇ ਜਿਹੜੇ ਜਿਹੜੇ ਲੋਕ ਕੰਟੈਕਟਸ ਦੇ ਵਿੱਚ ਉਹਨਾਂ ਦੇਖਣਾ ਬਹੁਤ ਕਨਸਰਟਡ ਐਕਸ਼ਨ ਹੋਇਆ ਹੈ ਕੋਟ ਮੁਹੰਮਦ ਖਾਨ ਪਿੰਡ ਦੇ ਵਿੱਚ ਇੱਕ ਬੜੀ ਮਦਭਾਗੀ ਘਟਨਾ ਵਾਪਰੀ ਜਿਵੇਂ ਐਸਆਈ ਚਰਨਜੀਤ ਸਿੰਘ ਸ਼ਹੀਦ ਹੋਏ ਹੋਤੇ ਉਹਨੂੰ ਲੈ ਕੇ ਤੁਹਾਡੀ ਹੁਣ ਤੱਕ ਇਨਵੈਸਟੀਗੇਸ਼ਨ 18 ਲੋਕ ਕੇ ਜਾ ਰਹੇ ਕਿ ਅਰੈਸਟ ਕਰ ਲਏ ਨੇ ਕਿਵੇਂ ਸਰ ਉਹ ਉਸ ਘਟਨਾ ਨੂੰ ਤੁਸੀਂ ਦੇਖ ਰਹੇ ਹੋ ਲੱਗੇ ਕੀ ਐਕਸ਼ਨ ਹੋ ਸਕਦਾ ਹੈ ਤੇ ਉਹ ਦੇਖੋ ਜੀ ਬਹੁਤ ਅਨਫੋਰਚੂਨੇਟ ਇਨਸੀਡੈਂਟ ਸੀ ਕਿ ਸਾਡਾ ਇੱਕ ਬਹਾਦਰ ਪੰਜਾਬ ਪੁਲਿਸ ਦਾ ਮੈਂਬਰ ਸ਼ਹੀਦ ਹੋਇਆ ਇਨਫੈਕਟ ਮੈਂ ਕੱਲ ਉਹਨਾਂ ਦਾ ਸੰਸਕਾਰ ਵੀ اٹੈਂਡ ਕਰਾਂਗਾ ਤੇ ਅਸੀਂ ਜਿਹੜਾ ਉਹਨਾਂ ਦੇ ਪਰਿਵਾਰ ਦੇ ਨਾਲ ਪੁਲਿਸ ਇੱਕ ਫੈਮਿਲੀ ਹੈ ਅਸੀਂ ਉਹਨਾਂ ਦੇ ਨਾਲ ਖੜੇ ਹੈਗੇ ਸੀਐਮ ਸਾਹਿਬ ਨੇ ਵੀ ਅਨਾਉਂਸ ਕੀਤਾ ਹੈ ਜਿਹੜਾ ਐਕਸਕਰੀਸ਼ੀਆ ਅਸੀਂ ਪਰਿਵਾਰ ਦਾ ਪੂਰਾ ਧਿਆਨ ਰੱਖਾਂਗੇ ਇਨਵੈਸਟੀਗੇਸ਼ਨ ਦੇ ਵਿੱਚ ਜੇ ਕੋਈ ਵੀ ਇਨਵੋਲਵ ਹੈ

ਕੋਈ ਇੱਕ ਆਰਗੇਨਾਈਜ਼ਡ ਅਟੈਕ ਜਾਂ ਪੁਲਿਸ ਨੂੰ ਉਤਾਹਤ ਹੱਤਿਆ ਲਾ ਕੇ ਨਹੀਂ ਮਾਰਿਆ ਸੋ ਉੱਥੇ ਪੁਲਿਸ ਇੰਟਰਵਿਨ ਕਰਨ ਗਈ ਉਸ ਦੇ ਵਿੱਚ ਜਿਹੜੀ ਜਿਹੜਾ ਇੱਕ ਝਗੜਾ ਹੋ ਰਿਹਾ ਸੀ ਉਸ ਦੇ ਵਿੱਚ ਉਹ ਸ਼ਹੀਦ ਸਰ ਪੰਜਾਬ ਦਾ ਇੱਕ ਵੱਡਾ ਇਸ਼ੂ ਕੌਂਸਲਰ ਅਮਨਦੀਪ ਵਰਮੂ ਵੀ ਲੈ ਕੇ ਬਣਿਆ ਹੈ ਕਿ ਜਿਸ ਤਰ੍ਹਾਂ ਦੀ ਡਰਾਈਵ ਤੁਸੀਂ ਛੇੜੀ ਹੋਈ ਹੈ ਉਹ ਜ਼ਰੂਰ ਪੰਜਾਬ ਪੁਲਿਸ ਦੇ ਜੇ ਕੋਈ ਬਲੈਕ ਸ਼ਿਪ ਸੀਗੇ ਉਹਨਾਂ ਤੱਕ ਵੀ ਤੁਹਾਡੇ ਹੱਥ ਪਹੁੰਚੇ ਉਹਨੂੰ ਲੈ ਕੇ ਵੀ ਇੱਕ ਇਸ਼ੂ ਬਣਿਆ ਹੋਇਆ ਹੈ ਉਸ ਕੇ ਸੰਬੰਧੀ ਹੁਣ ਕੀ ਇਨਵੈਸਟੀਗੇਸ਼ਨ ਹੋ ਰਹੀ ਹੈ ਔਰ ਅੱਗੇ ਇਨਵੈਸਟੀਗੇਸ਼ਨ ਕਿੱਥੇ ਤੱਕ ਜਾ ਸਕਦੀ ਹੈ देखो जी अगेन जमे मैं कह जड़ा इन्वेस्टिगेशन इज द पर्व्यू ऑफ द लोकल पुलिस सो बट अदरवाइज ਸਾਡੇ ਇਨਸਟਰਕਸ਼ਨਸ ਬਹੁਤ ਕਲੀਅਰ ਹੈ ਕਿ ਕੋਈ ਵੀ ਪੰਜਾਬ ਪੁਲਿਸ ਦਾ ਆਫੀਸਰ ਜੇ ਜੇ ਡਰੱਗਸ ਦੇ ਵਿੱਚ ਇਨਵੋਲਡ ਹੈ ਕਿਸੇ ਹੋਰ ਜੇ ਇਲੀਗਲ ਐਕਟੀਵਿਟੀ ਦੇ ਵਿੱਚ ਇਨਵੋਲਡ ਤੇ ਜੋ ਟ੍ਰੀਟਮੈਂਟ ਕ੍ਰਿਮੀਨਲਸ ਨਾਲ ਹੋਊਗਾ ਉਹੀ ਟ੍ਰੀਟਮੈਂਟ ਕਨਸਰਨਡ ਆਫੀਸਰ ਨਾਲ ਹੋਊਗਾ ਲੋ ਪੰਜਾਬ ਸਰ ਬਲਡوزر ਨਾਲੋਂ ਲੈ ਕੇ ਕੁਝ ਲੀਡਰਸ ਜਿਹੜੇ ਨੇ ਉਹ ਕਹਿ ਰਹੇ ਨੇ ਕਿ ਅਮਨਦੀਪ ਕੌਰ ਦੇ ਘਰ ਦੇ ਵੀ ਬਲਡوزر ਚੱਲਣਾ ਚਾਹੀਦਾ ਪੀਲਾ ਪੰਚਾਇਤ ਤੇ ਵੀ ਚੱਲਣਾ ਚਾਹੀਦਾ ਇਸ ਤਰ੍ਹਾਂ ਦਾ ਐਕਸ਼ਨ ਕ੍ਰਿਮੀਨਲਸ ਤੇ ਬਾਕੀ ਕ੍ਰਿਮੀਨਲਸ ਤੇ ਹੋ ਰਿਹਾ ਹੈ ਕੋਈ ਵੀ ਬਲੈਕ ਸ਼ਿਪ ਜੇ ਪੰਜਾਬ ਪੁਲਿਸ ਦੇ ਵਿੱਚ ਵੀ ਮਿਲਦੀ ਆ ਸੇਮ ਟਰੀਟ ਕੀਤਾ ਜਾਏਗਾ ਉਹਨਾਂ ਨੂੰ ਦੇਖੋ ਜੀ ਜਿੱਥੋਂ ਤੱਕ ਇਹ ਜਿਹੜਾ ਫ੍ਰੈਂਕਲੀ ਲਾਅ ਇਜ਼ ਵੈਰੀ ਕਲੀਅਰ ਜਿਹੜਾ ਐਨਡੀਪੀਐਸ ਐਕਟ ਦੇ ਵਿੱਚ ਪੁਲਿਸ ਦੇ ਕੋਲ ਕੋਈ ਪਾਵਰਸ ਨਹੀਂ ਡਿਮੋਲਿਸ਼ਨ ਦੀ ਸੋ ਇਸ ਦੇ ਵਿੱਚ ਪੁਲਿਸ ਦਾ ਜਿਹੜੇ ਡਿਮੋਲਿਸ਼ਨਸ ਹੋ ਰਹੇ ਆਗੇ ਜਿਹੜੀ ਕੰਸਰਨਡ ਏਜੰਸੀ ਹੈ ਮੰਨ ਲਓ ਕਿਤੇ ਗਵਰਨਮੈਂਟ ਲੈਂਡ ਤੇ ਕੋਈ ਇਨਕ੍ਰੋਚਮੈਂਟ ਹੈ ਕਿਤੇ ਕੋਈ ਉਸ ਨੂੰ ਡਿਊ ਪ੍ਰੋਸੈਸ ਆਫ ਲਾਅ ਫਾਲੋ ਕਰਕੇ ਜਿਹੜੇ ਕੰਸਰਨਡ ਡਿਪਟੀ ਕਮਿ ਉਹ ਜਦੋਂ ਪੁਲਿਸ ਅਸਿਸਟੈਂਸ ਮੰਗਦੇ ਹਨ ਸੋ ਮਾਨਯੋਗ ਸੁਪਰੀਮ ਕੋਰਟ ਦੀ ਹਦਾਇਤਾਂ